ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਵੱਲੋਂ 68 ਪਰਿਵਾਰਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡੇ ਗਏ ਹਨ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਲੋੜਵੰਦਾਂ ਦਾ ਕਰਜ਼ਾ ਮਾਫ ਕਰਕੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਜਾ ਰਹੀ ਹੈ, ਜਿਸ ਦੇ ਤਹਿਤ ਹਲਕਾ ਫਤਿਹਗੜ੍ਹ ਸਾਹਿਬ ਦੇ 68 ਪਰਿਵਾਰਾਂ ਨੂੰ ਤਕਰੀਬਨ 90 ਲੱਖ ਰੁਪਏ ਦੇ ਕਰਜ਼ਾ ਮਾਫੀ ਦੇ ਸਰਟੀਫਿਕੇਟ ਦੇ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਸੂਬਾ ਤਰੱਕੀ ਦੀ ਰਾਹ ਤੇ ਦੌੜ ਰਿਹਾ ਹੈ ਅਤੇ ਲੋਕਾਂ ਨੂੰ ਵੱਡੀਆਂ ਸਹੂਲਤਾਂ ਮੁਹੱਈਆ ਵੀ ਕਰਵਾਈਆਂ ਜਾ ਰਹੀਆਂ ਹਨ, ਜਿਸ ਕਾਰਨ ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਬਹੁਤ ਖੁਸ਼ ਦਿਖਾਈ ਦੇ ਰਹੇ ਹਨ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ। ਸਾਡੇ ਸਾਰੇ ਜਿਹੜੇ ਹਲਕੇ ਦੇ 68 ਪਰਿਵਾਰ ਹੈ ਜਿਨ੍ਹਾਂ ਨੂੰ ਕਰਜ਼ੇ ਤੋਂ ਮੁਕਤੀ ਮਿਲੀ ਹੈ, ਉਹ ਪਰਿਵਾਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਵੱਡੀ ਰਾਹਤ ਆ ਸਾਡੇ ਭਰਾਵਾਂ ਨੂੰ ਔਰ ਕਹਿ ਸਕਦੇ ਕਿ ਇਹ ਭਰਾਵਾਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਔਰ ਜਿਹੜਾ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਮਿਲਿਆ। ਬਹੁਤ ਸਾਲਾਂ ਤੋਂ ਇਹ ਜਿਹੜੇ ਜੂਝਦੇ ਸੀ, ਲੜਾਈ ਲੜਦੇ ਸੀ, ਲੇਕਿਨ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਕ ਨਹੀਂ ਸੀ ਦਿੱਤਾ। ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਭਰਾਵਾਂ ਨੂੰ ਬਹੁਤ ਵੱਡੀ ਰਾਹਤ, ਪਰਿਵਾਰਾਂ ਨੂੰ ਰਾਹਤ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰੀ ਪਰਿਵਾਰਾਂ ਵੱਲੋਂ ਹਲਕਾ ਫਤਿਹਗੜ੍ਹ ਸਾਹਿਬ ਦਾ।
ਸਰ, ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਮਾਫ ਕੀਤਾ ਗਿਆ?
ਸਰ, 68 ਪਰਿਵਾਰਾਂ ਨੂੰ ਮਾਫੀ ਹੋਈ ਹੈ। ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਇੱਕ 11 ਲੱਖ 51 ਹਜ਼ਾਰ ਮਾਫ ਹੋਇਆ ਔਰ ਕਿਸੇ ਦਾ 7 ਲੱਖ ਮਾਫ ਹੋਇਆ, ਕਿਸੇ ਦਾ 3 ਲੱਖ ਮਾਫ ਹੋਇਆ। ਇੱਕ ਪਰਿਵਾਰ 'ਚ ਪੰਜ, ਜਿਹੜਾ ਮੁਹੰਮਦੀਪੁਰ ਦਾ 5 ਲੱਖ ਤੋਂ ਉੱਪਰ ਵੀ ਮਾਫ ਹੋਇਆ।
ਤੇ ਕਿੰਨੇ ਕੁ ਜਾਣੀ ਅਮਾਉਂਟ ਸੀਗੀ ਟੋਟਲ?
ਟੋਟਲ ਇਹ ਤਕਰੀਬਨ 90 ਲੱਖ ਦੇ ਕਰੀਬ ਜਿਹੜਾ ਇਹ ਅਮਾਉਂਟ ਸੀ ਜਿਹੜਾ ਸਾਡੇ ਭਰਾਵਾਂ ਨੂੰ ਜਿਹੜਾ ਕਰਜ਼ੇ ਤੋਂ ਮੁਕਤੀ ਹੋਈ ਹੈ ਜੀ।
ਸ਼੍ਰੀ ਗੁਰੂ ਨਾਨਕ ਕਾਰਪੋਰੇਸ਼ਨ ਤੋਂ ਮੈਂ 20 ਸਾਲ ਪਹਿਲਾਂ ਕਰਜ਼ਾ ਲਿਆ ਸੀ। ਮੈਂ ਮੋੜਨ ਤੋਂ ਅਸਮਰਥ ਸੀ। ਬਹੁਤ ਵਾਰੀ ਇਹ ਸਾਡੇ ਕੋਲ ਆਉਂਦੇ ਸੀ, ਅਸੀਂ ਦੇਖ ਕੇ ਨਾ ਸੱਜੇ ਖੱਬੇ ਹੋ ਜਾਂਦੇ ਸੀ। ਸਾਡੇ ਕੋਲ ਸਾਧਨ ਨਹੀਂ ਸੀ ਅਸੀਂ ਇਹਨੂੰ ਵਾਪਸ ਕਰ ਸਕੀਏ। ਅਸੀਂ ਪੰਜਾਬ ਸਰਕਾਰ ਦੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਖਜ਼ਾਨਾ ਮੰਤਰੀ ਚੀਮਾ ਸਾਹਿਬ ਵੱਲੋਂ, ਸਾਡੇ ਜ਼ਿਲ੍ਹੇ ਦੇ ਡੀਐਮ ਸਾਹਿਬ, ਆਹ ਮੈਡਮ ਬੈਠੇ ਨੇ ਦਲਜੀਤ ਕੌਰ, ਇਹਨਾਂ ਨੇ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਲੱਭਿਆ ਵੀ ਜਿਹੜੇ ਬੰਦੇ ਸੀ ਉਹਨਾਂ ਦੀ ਲਿਸਟਾਂ ਬਣਾਈਆਂ, ਲਿਸਟਾਂ ਬਣਾ ਕੇ ਭੇਜੀਆਂ ਉੱਪਰ ਵੀ ਇਹਨਾਂ ਦੇ ਕਰਜ਼ੇ ਮਾਫ ਕਰੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਾਡਾ ਕਰਜ਼ਾ ਮਾਫ ਹੋਇਆ ਸਾਨੂੰ।
ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਦੇ ਵੱਲੋਂ 68 ਪਰਿਵਾਰਾਂ ਨੂੰ ਕਰਜ਼ਾ ਮਾਫੀ ਦੇ ਸਰਟੀਫਿਕੇਟ ਵੰਡੇ ਗਏ ਹਨ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਲੋੜਵੰਦਾਂ ਦਾ ਕਰਜ਼ਾ ਮਾਫ ਕਰਕੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਜਾ ਰਹੀ ਹੈ, ਜਿਸ ਦੇ ਤਹਿਤ ਹਲਕਾ ਫਤਿਹਗੜ੍ਹ ਸਾਹਿਬ ਦੇ 68 ਪਰਿਵਾਰਾਂ ਨੂੰ ਤਕਰੀਬਨ 90 ਲੱਖ ਰੁਪਏ ਦੇ ਕਰਜ਼ਾ ਮਾਫੀ ਦੇ ਸਰਟੀਫਿਕੇਟ ਦੇ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਸੂਬਾ ਤਰੱਕੀ ਦੀ ਰਾਹ ਤੇ ਦੌੜ ਰਿਹਾ ਹੈ ਅਤੇ ਲੋਕਾਂ ਨੂੰ ਵੱਡੀਆਂ ਸਹੂਲਤਾਂ ਮੁਹੱਈਆ ਵੀ ਕਰਵਾਈਆਂ ਜਾ ਰਹੀਆਂ ਹਨ, ਜਿਸ ਕਾਰਨ ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਬਹੁਤ ਖੁਸ਼ ਦਿਖਾਈ ਦੇ ਰਹੇ ਹਨ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ। ਸਾਡੇ ਸਾਰੇ ਜਿਹੜੇ ਹਲਕੇ ਦੇ 68 ਪਰਿਵਾਰ ਹੈ ਜਿਨ੍ਹਾਂ ਨੂੰ ਕਰਜ਼ੇ ਤੋਂ ਮੁਕਤੀ ਮਿਲੀ ਹੈ, ਉਹ ਪਰਿਵਾਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਵੱਡੀ ਰਾਹਤ ਆ ਸਾਡੇ ਭਰਾਵਾਂ ਨੂੰ ਔਰ ਕਹਿ ਸਕਦੇ ਕਿ ਇਹ ਭਰਾਵਾਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਔਰ ਜਿਹੜਾ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਮਿਲਿਆ। ਬਹੁਤ ਸਾਲਾਂ ਤੋਂ ਇਹ ਜਿਹੜੇ ਜੂਝਦੇ ਸੀ, ਲੜਾਈ ਲੜਦੇ ਸੀ, ਲੇਕਿਨ ਕਿਸੇ ਵੀ ਸਰਕਾਰ ਨੇ ਇਹਨਾਂ ਦਾ ਹੱਕ ਨਹੀਂ ਸੀ ਦਿੱਤਾ। ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਭਰਾਵਾਂ ਨੂੰ ਬਹੁਤ ਵੱਡੀ ਰਾਹਤ, ਪਰਿਵਾਰਾਂ ਨੂੰ ਰਾਹਤ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰੀ ਪਰਿਵਾਰਾਂ ਵੱਲੋਂ, ਹਲਕਾ ਫਤਿਹਗੜ੍ਹ ਸਾਹਿਬ ਵੱਲੋਂ।
ਸਰ, ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਮਾਫ ਕੀਤਾ ਗਿਆ?
ਸਰ, 68 ਪਰਿਵਾਰਾਂ ਨੂੰ ਮਾਫੀ ਹੋਈ ਹੈ। ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਇੱਕ 11 ਲੱਖ 51 ਹਜ਼ਾਰ ਮਾਫ ਹੋਇਆ ਔਰ ਕਿਸੇ ਦਾ 7 ਲੱਖ ਮਾਫ ਹੋਇਆ, ਕਿਸੇ ਦਾ 3 ਲੱਖ ਮਾਫ ਹੋਇਆ। ਇੱਕ ਪਰਿਵਾਰ 'ਚ ਪੰਜ, ਜਿਹੜਾ ਮੁਹੰਮਦੀਪੁਰ ਦਾ 5 ਲੱਖ ਤੋਂ ਉੱਪਰ ਵੀ ਮਾਫ ਹੋਇਆ।
ਤੇ ਕਿੰਨੇ ਕੁ ਜਾਣੀ ਅਮਾਉਂਟ ਸੀਗੀ ਟੋਟਲ?
ਟੋਟਲ ਇਹ ਤਕਰੀਬਨ 90 ਲੱਖ ਦੇ ਕਰੀਬ ਜਿਹੜਾ ਇਹ ਅਮਾਉਂਟ ਸੀ, ਜਿਹੜਾ ਸਾਡੇ ਭਰਾਵਾਂ ਨੂੰ ਜਿਹੜਾ ਕਰਜ਼ੇ ਤੋਂ ਮੁਕਤੀ ਹੋਈ ਹੈ ਜੀ।
ਮਾਨਯੋਗ ਪ੍ਰਧਾਨ ਦਾ ਰਹਿਣ ਵਾਲਾ ਹਾਂ। ਸ਼੍ਰੀ ਗੁਰੂ ਰਾਮਦਾਸ ਕਾਰਪੋਰੇਸ਼ਨ ਤੋਂ ਮੈਂ 20 ਸਾਲ ਪਹਿਲਾਂ ਕਰਜ਼ਾ ਲਿਆ ਸੀ, ਮੈਂ ਮੋੜਨ ਤੋਂ ਅਸਮਰਥ ਸੀ। ਬਹੁਤ ਵਾਰੀ ਇਹ ਸਾਡੇ ਕੋਲ ਆਉਂਦੇ ਸੀ, ਅਸੀਂ ਦੇਖ ਕੇ ਨਾ ਸੱਜੇ ਖੱਬੇ ਹੋ ਜਾਂਦੇ ਸੀ। ਸਾਡੇ ਕੋਲ ਸਾਧਨ ਨਹੀਂ ਸੀ ਅਸੀਂ ਇਹਨੂੰ ਵਾਪਸ ਕਰ ਸਕੀਏ। ਅਸੀਂ ਪੰਜਾਬ ਸਰਕਾਰ ਦੇ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਖਜ਼ਾਨਾ ਮੰਤਰੀ ਚੀਮਾ ਸਾਹਿਬ ਵੱਲੋਂ, ਸਾਡੇ ਜ਼ਿਲ੍ਹੇ ਦੇ ਡੀਐਮ ਸਾਹਿਬ, ਆਹ ਮੈਡਮ ਬੈਠੇ ਨੇ ਦਲਜੀਤ ਕੌਰ, ਇਹਨਾਂ ਨੇ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਲੱਭਿਆ ਵੀ ਜਿਹੜੇ ਬੰਦੇ ਸੀ ਉਹਨਾਂ ਦੀ ਲਿਸਟਾਂ ਬਣਾਈਆਂ, ਲਿਸਟਾਂ ਬਣਾ ਕੇ ਭੇਜੀਆਂ ਉੱਪਰ ਵੀ ਇਹਨਾਂ ਦੇ ਕਰਜ਼ੇ ਮਾਫ ਕਰੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਾਡਾ ਕਰਜ਼ਾ ਮਾਫ ਹੋਇਆ ਸਾਨੂੰ।